ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿ ਮਸਕੀਨ ਹੋਣੀ ਹਨੂਮਾਨ ਜੀ ਦੇ ਬਾਰੇ ਦੱਸਦੇ ਪਏ ਐ ਕਿ ਹਨੂਮਾਨ ਆਖਰ ਕਿ ਆਮ ਆਦਮੀ ਸੀ ਜਾਂ ਫਿਰ ਜਿਸ ਤਰ੍ਹਾਂ ਕਿ ਸਨਾਤਮੀ ਧਰਮ ਵਾਲੇ ਕਹਿੰਦੇ ਐ ਕੋ ਭਗਵਾਨ ਸੀ ਜਾਂ ਫਿਰ ਉਹ ਜਿਸ ਤਰ੍ਹਾਂ ਕੇ ਡਰਾਮਿਆਂ ਦੇ ਵਿੱਚ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਕਿ ਉਹਨਾਂ ਦੀ ਬਾਂਦਰ ਵਰਗੀ ਸ਼ਕਲ ਸੀ ਆਖਰ ਉਹ ਕੀ ਸੀ ਹਕੀਕਤ ਕੀ ਸਚਾਈ ਕੀ ਐ ਅੱਜ ਗਿਆਨੀ ਸੰਸਿ ਮਸਕੀਨ ਹੋਣੀ ਆਪਣੇ ਇਲਮ ਦੇ ذریعے ਮੁਕੰਮਲ تفصیل ਦੇ ਨਾਲ ਹਰ ਚੀਜ਼ ਦੱਸਦੇ ਪਏ ਆ ਪਹਿਲਾਂ ਆਪਾਂ ਚਲ ਕੇ ਦੇਖ ਲੈਨੇ ਇਹਦੀ ਕਥਾ ਫਿਰ ਕਰਨੇ ਇਸ ਤੇ ਵਿਚਾਰ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਇਸ ਸਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇਵਾਂ ਕਹਿਨੇ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੌਮ ਦੇ ਚੋਰਾਮ ਦੀ ਧੋਨੀ ਨਿਕਲੀ। ਉਹ ਹైదరాబాద్ ਨੇ ਬਹੁਤ ਵੱਡਾ ਮੁਸ਼ਾਇਰਾ ਰੱਖਿਆ। ਉਸ ਮੁਸ਼ਾਇਰੇ ਚ ਮਿਰਜ਼ਾ ਗ਼ਾਲिब ਵੀ ਪਹੁੰਚਿਆ ਸੀ। ਪੁਰਾਣੀ ਗੱਲ ਤੇ ਗ਼ਾਲिब ਆਪਣੇ ਜ਼ਮਾਨੇ ਦਾ ਬੜਾ ਮਾਇਆਨਾਸ਼ ਸ਼ਾਇਰ ਸੀ। ਇਕਬਾਲ ਵੀ ਕਹਿੰਦਾ ਹੈ ਕਿ ਗ਼ਾਲिब ਨੂੰ ਪੜ੍ਹ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਦਾ ਦਿਮਾਗ ਕਿੰਨਾ ਉੱਚਾ ਸੋਚ ਸਕਦਾ ਹੈ ਤੇ ਕਿੰਨਾ ਗਹਿਰਾ ਸੋਚ ਸਕਦਾ ਹੈ। ਕਹਿੰਦਾ ਇਸ ਬੰਦੇ ਨੂੰ ਪੜ੍ਹ ਕੇ ਪਤਾ ਚੱਲਿਆ ਹੁੰਜ ਨਹੀਂ ਪਤਾ ਮੈਨੂੰ ਚੱਲਣਾ ਸੀ ਕਹਿੰਦਾ ਮੈਂ ਭੁਲੇਖੇ ਚ ਰਹਿਣਾ ਸੀ ਪਰ ਇਹਨੂੰ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਕਿ ਮਨੁੱਖ ਇਤਨਾ ਗਹਿਰਾਈ ਚ ਵੀ ਜਾ ਸਕਦਾ ਹੈ ਇਤਨਾ ਬੁਲੰਦ ਵੀ ਜਾ ਸਕਦਾ ਹੈ ਜਿਹੜੀ ਗੱਲ ਉੱਚੀ ਹੋਵੇਗੀ ਉਹ ਗਹਿਰੀ ਵੀ ਹੋਵੇਗੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਵਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਤੱਕ ਲੈ ਜਾਣੀਆਂ ਪੈਣਗੀਆਂ ਰੱਬੀ ਨਹੀਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਉੱਚਾ ਵੀ ਨਹੀਂ ਉੱਠ ਸਕੇਗਾ ਜੋ ਗਲ ਗਹਿਰੀ ਨਹੀਂ ਉਹ ਉੱਚੀ ਵੀ ਨਹੀਂ ਔਰ ਜੋ ਉੱਚੀ ਨਹੀਂ ਉਹ ਗਹਿਰੀ ਵੀ ਨਹੀਂ ਇਕਵਾਲ ਕਹਿੰਦਾ ਹੈ ਇਸ ਬੰਦੇ ਨੂੰ ਪੜ ਕੇ ਮੈਨੂੰ ਪਤਾ ਚੱਲਿਆ ਹੈ ਕਿ ਮਨੁੱਖ ਇਤਨਾ ਗਹਿਰਾ ਵੀ ਜਾ ਸਕਦਾ ਹੈ ਇਤਨਾ ਬੁਲੰਦੀਆਂ ਨੂੰ ਵੀ ਛੂਹ ਸਕਦਾ ਹੈ ਲੇਕਿਨ ਆਰਥਿਕ ਤੌਰ ਤੇ ਖੁਦਦਾਰ ਹੋਣ ਕਰਕੇ ਬੜਾ ਮੁਫਲਿਸ ਸੀ ਗਾਲਬ ਅਤਿਅੰਤ ਮੁਫਲਿਸ ਮੁਸ਼ਾਇਰੇ ਤੋਂ ਬਾਹਰ ਆਇਆ ਤੇ ਇੱਕ ਖਾਨਵਾਰ ਪਹਾੜਾਂ ਦੇ ਸੀਨੇ چیر ਕੇ ਹੀਰੇ ਲਬਦਾ ਹੁੰਦਾ ਸੀ ਅਜੇ ਵੀ ਗੋਲਕੁੰਡਾ ਦੀਆਂ ਪਹਾੜੀਆਂ ਵਿੱਚ ਲੋਕੀ ਲਬਦੇ ਨੇ ਭਾਰਤ ਵਿੱਚ ਇੱਕ ਸ਼ਹਿਰ ਦਾ ਨਾਂ ਹੈ ਪੰਨਾ ਮੱਧੇ ਭਾਰਤ ਦਾ ਸ਼ਹਿਰ ਉਹ ਸ਼ਹਿਰ ਦਾ ਨਾਂ ਹੈ ਪੰਨਾ ਉਹ 30000 ਬੰਦੇ ਉਹਨਾਂ ਦਾ ਦੰਦਾ ਹੀ ਹੈ ਉਥੇ ਹੀਰੇ ਪੰਨੇ ਲੱਭਦੇ ਰਹਿੰਦੇ ਨੇ ਪਹਾੜਾਂ 'ਚ ਮਿਲਦੇ ਨੇ ਛੋਟੇ ਛੋਟੇ ਤੇ ਬੁਥੇਰਿਆਂ ਨੂੰ ਮਿਲਦੇ ਨੇ ਕਦੀ ਕਦਾਂ ਕਿਸੇ ਨੂੰ ਵੱਡਾ ਵੀ ਲੱਭ ਜਾਂਦਾ ਉਹ ਸ਼ਹਿਰ ਦਾ ਨਹੀਂ ਹੈ ਪੰਨਾ ਕਿ ਕੰਮ ਦੰਦਾ ਹੀ ਹੈ 30000 ਬੰਦਿਆਂ ਦੀ ਰੋਜ਼ੀ ਇਸੇ ਤੇ ਹੀ ਹੈ ਪਹਾੜ ਵਿੱਚੋਂ ਹੀਰੇ ਲੱਭਦੇ ਰਹਿੰਦੇ ਨੇ ਪੰਨੇ ਲੱਭਦੇ ਰਹਿੰਦੇ हैदराबाद ਦੇ ਨੇੜੇ ਵੀ ਇਸ ਤਰ੍ਹਾਂ ਦੇਖੋ ਜੀ ਬੰਦੇ ਪਹਾੜਾਂ ਦੀ ਖੁਦਾਈ ਕਰਕੇ ਲੱਭਦੇ ਰਹਿੰਦੇ ਉਸ ਖਾਨਵਾਰ ਨੇ ਵਾਲ Ibno ਕਿਹਾ ਤੂੰ ਮੇਰਾ شاਗਿਰਦ ਬਣ ਮੈਂ ਕਿੰਨੂੰ ਦਸਾਂਗਾ ਪਹਾੜਾਂ ਦੇ ਸੀਨੇ چیر ਕੇ ਹੀਰੇ ਕਿਵੇਂ ਲੱਭੀ ਦੇਣਾ ਬੰਨੇ ਕਿਵੇਂ ਲੱਭੀ ਦੇਣਾ ਜਵਾਹਰ ਕਿਵੇਂ ਲੱਭੀ ਦੇਣਾ ਔਰ ਤੂੰ ਮਾਲਾ ਮਾਲ ਹੋ ਜਾਏਗਾ ਗੁਰੂ ਜੀ ਕਹਿਣ ਲਗਾ ਮਿਤਰਾ ਫਿਰ ਤੂੰ ਮੇਰਾ شاਗਿਰਦ ਬਣ ਮੈਂ ਤੈਨੂੰ ਦਸਾਂਗਾ ਆਪਣਾ ਹੀ ਸੀਨਾ چیر ਕੇ ਖੁਦਾਈ ਕਲਾਮ ਕਿਵੇਂ ਗੱਡੀ ਦਾ ਰੱਬੀ ਗਿਆਨ ਕਿਵੇਂ ਗੱਡੀ ਦਾ ਮੈਂ ਤੈਨੂੰ ਦਸਾਂਗਾ ਤੂੰ ਮੇਰਾ ਚੇਲਾ ਬਣ ਬੜੇ ਕੀਮਤੀ ਬੋਲ ਉਸਨੇ ਆਖੇ ਨੇ ਸੁਖਨ ਕਿਆ ਕਹਿ ਨਹੀਂ ਸਕਤੇ ਜੋ ਆ ਹੂੰ ਜੋ ਜੋਹਰ ਕਾ ਜਿਗਰ ਕਿਆ ਹਮਨੇ ਹੀ ਰਖਤੇ ਜੋ ਖੋਦੇ ਜਾ ਕੇ ਮੈਦਨ ਕਾ ਕਹਿੰਦਾ ਪਹਾੜਾਂ ਦੇ سینੇ ਤੇ ਮੈਂ ਤਾਂ ਚੀਰਾਂ ਜਿਵੇਂ ਆਪਣਾ ਸੇਨਾ ਨਾ ਰੱਖਦਾ ਤੂੰ ਚੀਰ ਪਹਾੜਾਂ ਦੇ سینੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ ਚੀਰਾਂਗਾ ਆਪਣਾ ਸੇਨਾ ਚਮਕਦਾ ਹੋਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਣ ਦਾ ਤੇ ਕਹਿਣ ਦਾ ਡੰਗ ਨਹੀਂ ਆਇਆ ਬਈ ਹਨੂਮਾਨ ਨੇ ਆਪਣਾ ਸੇਨਾ ਚੀਰਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਹੋਈ ਹੈ ਹਨੂਮਾਨ ਦੇ ਨਾਲ ਵੀ ਜੋ ਗੱਲ ਉਹ ਕਹਿ ਰਿਹਾ ਪਰ ਮਿਥਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਵੀ ਤੂੰ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਐ ਲੈ ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਵਿੱਚ ਇਹ 12 ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ੁਬਾਨ ਚੋਂ ਨਿਕਲਿਆ ਵਾਨਰ ਆ ਬੰਦਰ ਨਹੀਂ ਸੀ ਜਿਹਨੂੰ ਜੰਗਲੀ ਮਨੁੱਖ ਅਸੀਂ ਕਹਿੰਦੇ ਆ ਵਨਨਰ ਜੰਗਲ ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ ਬਾਨਰ ਬਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਾਨਨਰ ਜੰਗਲ ਦਾਦ ਵਿੱਚ ਜੰਗਲ ਦੇ ਚ ਰਹਿਣ ਵਾਲਾ ਬੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਕੋਈ ਜ਼ਿੰਦਗੀ ਤੇ ਸੋਚਣੀ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੇ ਕੀਮਤੀ ਤੈਨੂੰ ਮੈਂ ਮਾਲਾ ਦਿੱਤੀ ਅਰੇ ਮਾਲਾ RAM ਨੂੰ ਵੀ ਬੜੀ ਪਿਆਰੀ ਉਹਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਦੇ ਖੁਸ਼ ਹੋ ਕੇ ਤੈਨੂੰ ਦਿੱਤੀ ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਿੰਨ ਕਰ ਰਹੇ ਢੋੜੀ ਜਾ ਰਹੇ ਢੋੜੀ ਜਾ ਰਹੇ ਕਿਉਂ ਹਨੂਮਾਨ ਕਹਿੰਦੇ ਨੇ ਮੈਂ RAM ਦੇਖ ਰਹੇ ਇਹਦੇ ਚ RAM ਹੈ ਕਿ ਨਹੀਂ ਉਹ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਏ ਜੜ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜ ਨੇ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਤੇ ਸਮਝ ਹੋਣੀ ਚਾਹੀਦੀ ਮਾਲਾ ਚੁੱਕ ਕੇ ਭਰੇ ਭਾਈ ਕਹਿੰਦੇ ਕਿ ਜਿਹਦੇ ਚ ਰਾਮ ਨਹੀਂ ਤੋ ਫਿਰ ਮੈਂ ਕੀ ਕਰਨਾ ਹੈ ਐ ਲੋ ਫਿਰ ਉਹ ਸੀਤਾ ਵੀ ਪੜੀ ਲਿਖੀ ਸੋ ਜਵਾਨ ਕਹਿੰਦੇ ਕਿ ਹਰਵੰਦ ਇਹ ਸਰੀਰ ਜੜ ਹੈ ਪੰਨੇ ਦੇ ਪੰਨੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਪ੍ਰithvi ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ ਤੇ ਜਿਸ ਵਿੱਚ ਰਾਮ ਨਹੀਂ ਹੈ ਤੋ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੋ ਫਿਰ ਇਹ ਸਰੀਰ ਕਿਉਂ ਰੱਖੇ ਇਹ ਵੀ ਜੜ ਹੈ ਇਹਨੂੰ ਕਿਉਂ ਚੁੱਕੀ ਫਿਰ ਉਹ ਥੋੜੀ ਰੋਸ ਦੀ ਚਾਹੀਏ ਬੇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਇਹ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾਲ ਸਮਝੀਦੀ ਹੈ ਨਾਲ ਸਮਝੀਦੀ ਨਹੀਂ ਕਰ ਰਿਆ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਸਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦੇਣਾ ਕਹਿਨ ਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੌਮ ਦੇ ਚੋਰਾਹਮ ਦੀ ਧੋਨੀ ਨਿਕਲੇ ਗੁਰੂਮukh ਰਾਮ ਰਾਮ ਹਰ ਧਿਆਵੇ ਕਈ ਦਫਾ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਉਪਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿ세 ਪਿੱਛੇ ਹੜ ਆ ਰਹੇ ਹੋਵੇ ਪਾਣੀ ਦਾ ਤੇ ਉਹਨੂੰ ਕਿਧਰੇ 1 ਇੰਚ ਪਾਈਪ ਦੇ ਚ ਜੋ ਹੈ ਲੰਗਾਈਏ ਉਸਨੂੰ ਗੁਜ਼ਾਰੀਏ ਕਿੱਥੇ ਐਨਾ ਪਿੱਛੇ ਹੜ ਆ ਰਹੇ ਜਜ਼ਬਿਆਂ ਦਾ ਹੜ੍ਹ ਭਾਵਨਾਵਾਂ ਦਾ ਹੜ੍ਹ ਪ੍ਰੇਮ ਦਾ ਹੜ੍ਹ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਪੈ ਜਾਂਦੀ ਹੈ ਇੱਕ ਇੱਕ ਰੌਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਵਿੱਚ ਪੜ੍ਹਿਆ ਐਸਾ ਸੀ ਪਰ ਮੇਰੀ ਤਰਕ ਬੁੱਧੀ ਰਹੀਏ ਬਚਪਨ ਤੋਂ ਮੈਂ ਮੰਦਾ ਨਹੀਂ ਸੀ ਐਸਾ ਮੈਂ ਮੰਦਾ ਨਹੀਂ ਸੀ ਪੜ੍ਹਿਆ ਮੈਂ Swami Ram Tirath ਬਾਰੇ ਵੀ ਸੀ ਪੜਿਆ ਮੈਂ ਸੰਤ ਬਾਬਾ ਅਤਰ ਸਿੰਘ ਬਾਰੇ ਵੀ ਸੀ ਸੇਵਾਦਾਰ ਰਾਤ ਨੂੰ ਸੰਤ ਬਾਬਾ ਅਤਰ ਸਿੰਘ ਦੇ ਕਮਰੇ ਚ ਚਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਤੇ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦੇ ਚ ਨੇ ਕੋਈ ਹੋਰ ਆਦਮੀ ਚਲਾ ਗਿਆ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸਨੂੰ ਬੈਠਣਾ ਚਾਹੀਦਾ। ਇਸ ਬੁਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚ ਲਾ ਗਿਆ। ਭਈ ਉਹਨੋਂ ਮੈਂ ਕਹਾਂ ਉਹ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਰਾ ਕੇ ਬੈਠ ਕੇ ਕਿਸੇ ਹੋਰ ਕਮਰੇ ਚ ਬੈਠ ਜਿੱਥੇ ਬਾਬਾ ਜੀ ਸੁੱਤੇ ਪੈਣ ਉੱਥੇ ਜਪਦਾ ਪੈਂ। ਪਰ ਕਮਰੇ ਚ ਕੀ ਦੇਖਦਾ ਕੱਲੇ ਬਾਬਾ ਜੀ ਨੇ। ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ। ਮੂੰਹ ਬੰਦ ਸੀ। ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ। ਰੌਂਗ ਟੇ ਖੜੇ ਸਾਂ ਅਭਿਆਸੀਆਂ ਕੋਲ ਮੈਂ ਸੁਣਿਆ ਔਰ ਇਹ ਭਗਤ ਵਾਲਿਚ ਪੜਿਆ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰ ਰਿਹਾ ਹੈ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਹੈ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਧੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਅਰਜ ਸੁਣੀਏ ਅਬ ਨਾਸੀਰਾਂ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਇੱਕੋ ਹੀ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪ੍ਰਾਣ ਰਾਹੀਂ ਪ੍ਰਾਣ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ اے ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੂੰ ਸਿਰ ਨੂੰ ਦੋ ਹੀ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਅਰਜਨ ਦੇਵ ਜੀ ਕੋਟ ਕਰਨ ਦੀਜੇ ਪ੍ਰਭ ਸਵਾਮੀ ਇਹ ਪ੍ਰਭ ਮੈਨੂੰ ਕਰੋੜਾਂ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾਂ ਕੰਨਾਂ ਦਾ ਕੀ ਕਰੋਗੇ ਹਰ ਜਸ ਸੁਣੀਏ ਅਵਨਾ ਸੇ ਰਾਮ ਤੇਰੇ ਜਸ ਦੇ ਵਿੱਚ ਇਤਨਾ ਆਨੰਦ ਹੈ ਆਨੰਦ ਹੈ ਆਨੰਦ ਦਾ ਸਾਗਰ ਹੈ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ ਬੜੇ ਛੋਟੇ ਨੇ ਮੈਨੂੰ ਕਰੋੜਾਂ ਕੰਨ ਦੇ ਮੈਂ ਹਰ ਪਾਸੇ ਸੁਣ ਔਰ ਉਸ ਲੰਬੇ ਚੌੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾਂ ਜ਼ਬਾਨ ਦੀ ਕੀ ਇੱਕ ਜ਼ਬਾਨ ਦਿੱਤੀ ਤੇਰੇ ਨਾਮ ਜਪਣ ਦੇ ਜੇਤਨਾ ਰਸ ਇਤਨਾ ਅਨੰਦ ਇੱਕੋ ਹੀ ਜ਼ਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਕਹਿੰਦੇ ਨੇ ਕਰੋੜਾਂ ਹੀ ਰੋਮ ਨੇ ਸਰੀਰ ਦੇ ਬਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਗੁਰਮੁਖ ਰੋਮ ਰੋਮ ਹਰ ਦਿਆਵੈ ਧੀੜੀ ਗੜਵਾਲ ਦੇ ਰਾਜਾ ਤੇ ਸੁਆਮੀ RAM ਤੀਰਥ ਨੂੰ ਪਾਗਲ ਸਮਝ ਬੈਠਾ ਸੀ। ਉਹਦੇ ਵੀ ਰੋਂਗ-ਰੋਂਗ ਦੇ ਚੋਂ RAM ਦੀ ਧੁਨ ਨਿਕਲੀ ਸੀ। ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਹੋਇਆ ਠਹਿਰਾਇਆ ਉਹਨਾਂ ਨੇ। ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ। ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾੜ ਲਿਆ। ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ। ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ। ਸੁਆਮੀ RAM ਤੀਰਥ ਤੋ ਕਹਿਣ ਤੋਂ ਮਰਾਦ ਜਦ ਰੋਮ ਰੋਮ ਦੇ ਚੋ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਹਾਂ ਸ਼ਰੀਰ ਭਾਵੇਂ ਜੜ ਹੈ ਹਨੂਮੰਤ ਇਸ ਜੜ ਦੇ ਵਿੱਚ ਵੀ ਰਾਮ ਹੈ ਬਾਵੇਂ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਐਸੀ ਜਗਾ ਨਹੀਂ ਜਿਹਦੇ ਚ ਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਹੈ ਸਭ ਕੁਝ ਤੇ ਰਾਮ ਦੇ ਚ ਹੈ ਸਭ ਕੁਝ ਤੇ ਪਰਮਾਤਮਾ ਦੇ ਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ ਗਾਲਬ ਕਹਿੰਦਾ ਸੁਖਨ ਕਿਆ ਕਹਿ ਨਹੀਂ ਸਕਤੇ ਜੋਇਆ ਹੂੰ ਜੋ ਜੋਹਰ ਕਾ ਜਿਗਰ ਕਿਆ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਾਨ ਕੋ ਪਹਾੜਾਂ ਦੇ ਸੀਨੇ ਮੇ ਤਾਂ ਚੀਰਾ ਜਿਵੇਂ ਆਪਣਾ ਸੀਨਾ ਨਹੀਂ ਰਖਦਾ ਜਦ ਵੀ ਪ੍ਰਭੂ ਦਾ ਨਾਮ ਪ੍ਰਗਟ ਆਉਂਦਾ ਆਪਣੇ ਸੀਨੇ ਚ ਪ੍ਰਗਟ ਹੁੰਦਾ ਹੈ ਖੁਦਾਈ ਕਰਨੀ ਪੈਂਦੀ ਹੈ ਠੀਕ ਹੈ ਮਨੁੱਖ ਨੇ ਜ਼ਮੀਨ ਦੀ ਖੁਦਾਈ ਕੀਤੀ ਇਸ ਜ਼ਮੀਨ ਨੇ ਬੜਾ ਅਨਧਨ ਦਿੱਤਾ ਹੈ ਪਹਾੜਾ ਨੇ ਬਹੁਤ ਕੁਝ ਦਿੱਤਾ ਹੈ ਸਾਗਰ ਨੇ ਬਹੁਤ ਕੁਝ ਦਿੱਤਾ ਔਰ ਦੇ ਰਿਹਾ ਹੈ ਆਸਮਾਨ ਤੋਂ ਅਜੇ ਤੇ ਭਾਵੇਂ ਮਨੁੱਖ ਮਿੱਟੀ ਲਿਆਏ ਪਤਾ ਕੱਲ ਕੀ ਲਿਆਵੇ ਲੇਕਿਨ ਜੋ ਕੁਝ ਵੀ ਲਿਆਏਗਾ ਲੋੜਾਂ ਦੀ ਪੂਰਤੀ ਹੋਵੇਗੀ ਆਨੰਦ ਨਹੀਂ ਮਿਲੇਗਾ ਸੁੱਖ ਨਹੀਂ ਮਿਲੇਗਾ ਉਤੇ ਉਸ ਦਿਨ ਮਿਲੇਗਾ ਜਦ ਜੀਵਨ ਦੇ ਚ ਖੋਜ ਕਰੇਗਾ ਤਾਂ ਪਾਤਸ਼ਾਹੀ ਬਾਣੀ ਕਹਿੰਦੀ ਹੈ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਨਿਤ ਪਾਈ ਇਸ ਦੀ ਖੋਜ ਕਿਵੇਂ ਕਰੀਏ ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਤਾਂ ਕਿ ਤੁਹਾਡੇ ਵਿੱਚ ਕੋਈ ਇੱਕ ਅਦਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਕਰਨੀ ਫਿਰ ਇਹ ਕਥਾ ਕੀਤੀ ਹੋਈ ਸਫਲ ਹੋ ਗਈ ਕੀਤਾ ਹੋਇਆ ਸਤ ਸੰਮ ਸਫਲ ਹੋਇਆ ਕਿਉਂਕਿ ਬੁਥੇਰੇਆਂ ਤੋਂ ਉਮੀਦ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ بڑے بڑے ਅਵਤਾਰੀ ਪੁਰਸ਼ਾਂ ਨੇ ਯਤਨ ਕੀਤੇ ਨੇ بڑے بڑے ਸੰਤ ਜਨਾਂ ਨੇ ਯਤਨ ਕੀਤੇ ਨੇ ਮਨੁੱਖ ਜ਼ਮੀਨ ਦੇ ਚੀ ਲਬਦਾ ਰਹਿ ਜਾਂਦਾ ਹੈ ਬਾਹਰ ਹੀ ਲਬਦਾ ਦਿੰਦਾ ਆਪਣੇ ਅੰਦਰ ਚਾਤ ਨਹੀਂ ਮਾਰਦਾ ਮੈਂ ਇੱਕ ਦਫਾ ਫਿਰ ਦੋਰਾਵਾਂ ਪਦਾਰਥ ਲਬਣਾ ਹੈ ਬਾਹਰੋਂ ਲਬਣਾ ਪਏਗਾ ਲਬਣਾ ਚਾਹੀਦਾ ਹੈ ਬਰਮਾਤਮਾ ਲਬਣਾ ਅੰਦਰੋਂ ਲਬਣਾ ਪੈ ਬਾਹਰੋਂ ਨਹੀਂ ਮਿਟੇ ਬਾਹਰ ਟੋਲੇ ਸੋ ਭਰਮ ਬੁਲਾਈ ਗੁਰਦੇਵ ਬਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨ ਕਾਹੇ ਰੇ ਬਨ ਖੋਜ ਨ ਜਾਈ ਸਰਬ ਨੇਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਬੜੀ ਕੀਮਤੀ ਪੰਕਤੀ ਤਨ ਮੇ ਮਨਵਾ ਮਨ ਮੇ ਸਾਚਾ ਸੋ ਸਾਚਾ ਮਿੰਨ ਸਾਚੇ ਰਾਚਾ ਤਨ ਦੇਚ ਮਨ ਹੈ ਮਨ ਦੇਚ ਸੱਚ ਹੈ ਮਨ ਦੇ ਚ ਮਨ ਹੈ ਮਨ ਦੇ ਚ ਪਰਮਾਤਮਾ ਹੈ ਖੋਜ ਕਰੋ ਔਰ ਜਿਸ ਦਿਨ ਖੋਜ ਕਰਦੇ ਆ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇੱਥੇ ਹੀ ਸਮਾਪਤੀ ਹੈ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਸੁਖ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਸੇ ਮਸਕੀਨ ਹਣੀ ਦੱਸਦੇ ਪਏ ਐ ਕਿ ਹਨੂਮਾਨ ਜੀ ਦਾ ਜਿਹੜਾ ਕਿਛਵੀ ਜਾਂ ਸ਼ਕਲ ਦਿਖਾਈ ਜਾਂਦੀ ਹੈ ਡਰਾਮਿਆਂ ਦੇ ਵਿੱਚ ਜਾਂ ਫਿਰ ਫਿਲਮਾਂ ਦੇ ਵਿੱਚ ਉਸ ਤਰ੍ਹਾਂ ਬਿਲਕੁਲ ਨਹੀਂ ਡਰਾਮਿਆਂ ਦੇ ਵਿੱਚ ਜਾਂ ਫਿਲਮਾਂ 'ਚ ਆਪਾਂ ਦੇਖਿਆ ਕਿ ਉਹਨਾਂ ਨੂੰ ਦਿਖਾਇਆ ਜਾਂਦਾ ਜਿਸ ਤਰ੍ਹਾਂ ਕਿ ਉਹ ਬਾਂਦਰ ਤਰ੍ਹਾਂ ਬਾਂਦਰ ਵਰਗੀ ਉਹਨਾਂ ਸ਼ਕਲ ਦਿਖਾਈ ਜਾਂਦੀ ਹੈ ਪੂਛ ਲੱਗੀ ਪਿੱਛੇ ਕਿ ਉਹ ਹਨੂਮਾਨ ਜੀ ਦਾ ਰੂਪ ਹੈ ਲੇਕਿਨ ਹਕੀਕਤ ਚ ਇਸ ਤਰ੍ਹਾਂ ਕੁਝ ਨਹੀਂ ਕਹਿੰਦੇ ਕਿ ਹਨੂਮਾਨ ਇੱਕ ਆਮ ਇਨਸਾਨ ਸੀ ਜਿਹੜਾ ਜੰਗਲਾਂ ਦੇ ਵਿੱਚ ਜਾ ਕੇ ਅੱਲਾਹ ਪਾਕ ਦੀ ਜ਼ਾਤ ਰੱਬ ਸੋਨੇ ਦੀ ਇਬਾਦਤ ਕਰਦੇ ਸੀ ਤੇ ਉਹਨਾਂ ਨੇ ਆਪਣੇ ਜਿਸਮ ਦੇ ਕਹਿੰਦੇ ਟੁਕੜੇ ਟੁਕੜੇ ਇਸ ਕਰਕੇ ਕਰ ਦਿੱਤੇ ਕਿ ਉਹ ਕਹਿੰਦੇ ਕਿ ਮੇਰੇ ਮਨ ਦੇ ਵਿੱਚ ਰੱਬ ਨਹੀਂ ਅਗਰ ਵੱਸਦਾ ਤੇ ਮੈਨੂੰ ਫਿਰ ਇਸ ਮਨ ਦੀ ਇਸ ਜਿਸਮ ਦੀ ਜ਼ਰੂਰਤ ਨਹੀਂ ਇਸ ਕਰਕੇ ਉਹਨਾਂ ਨੇ ਜਿਸਮ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਤੇ ਗੱਲ ਬਿਲਕੁਲ ਹਕੀਕਤ ਹੈ ਕਿ ਜਿਹੜਾ ਰੱਬ ਦੀ ਜ਼ਾਤ ਤੋਂ ਡਰਦਾ ਜਿਹਦੇ ਮਨ ਦੇ ਵਿੱਚ ਇਸ ਸਰੀਰ ਦੇ ਵਿੱਚ ਰੱਬ ਵਸਦਾ ਉਹ ਕਦੀ ਵੀ ਦੂਸਰੇ ਮਨੁੱਖਾਂ ਦੇ ਨਾਲ ਦੂਸਰੇ ਇਨਸਾਨਾਂ ਦੇ ਨਾਲ ਜ਼ਿਆਹਤੀ ਨਹੀਂ ਕਰੇਗਾ ਕੋਈ ਵੀ ਬੁਰਾ ਕੰਮ ਨਹੀਂ ਕਰੇਗਾ ਕਿਉਂਕਿ ਜਦੋਂ ਵੀ ਕੋਈ ਬੁਰਾ ਕੰਮ ਕਰਨ ਲੱਗੇਗਾ ਉਹਨੂੰ ਫੌਰਨ ਇਸ ਚੀਜ਼ ਦਾ ਅਹਿਸਾਸ ਹੋ ਜਾਏਗਾ ਕਿ ਮੇਰਾ ਰੱਬ ਮੇਰੇ ਨਾਲ ਹੈ ਮੈਨੂੰ ਦੇਖ ਰਿਹਾ ਮੈਂ ਬੁਰਾਈ ਨਹੀਂ ਕਰਨੀ ਮੈਂ ਕਿਸੇ ਨਾਲ ਤੱਕਾ ਨਹੀਂ ਕਰਨਾ ਕਿਸੇ ਨਾਲ ਜ਼ੁਲਮ ਨਹੀਂ ਕਰਨਾ ਕਿਸੇ ਦਾ ਹੱਕ ਨਹੀਂ ਖਾਣਾ ਕਿਸੇ ਕੋਲ ਰਿਸ਼ਵਤ ਨਹੀਂ ਲੈਣੀ ਕਿਸੇ ਦੇ ਨਾਲ ਮਾਰ ਕਟਾਈ ਕਿਸੇ ਮਾਰੇ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਤਕਾ ਨਹੀਂ ਕਰਨਾ ਕਿਉਂਕਿ ਮੇਰਾ ਰੱਬ ਮੈਨੂੰ ਦੇਖ ਰਿਹਾ ਤੇ ਜਿਸ ਦੇ ਅੰਦਰ ਰੱਬ ਮੌਜੂਦ ਹੈ ਉਹ ਅਜਿਹੇ ਕੰਮ ਨਹੀਂ ਕਰਦਾ ਉਹ ਸਿਰਫ ਇਨਸਾਨੀਅਤ ਦਾ ਭਲਾ ਕਰਦਾ ਜਿਹੜੇ ਚੰਗੇ ਕੰਮ ਉਹ ਕਰਦਾ ਬੁਰੇ ਕੰਮਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਤੇ ਇਸੇ ਕਰਕੇ ਹਨੂਮਾਨ ਜੀ ਨੇ ਆਪਣਾ ਸਰੀਰ ਟੁਕੜੇ ਟੁਕੜੇ ਕਰ ਦਿੱਤਾ ਸੀ ਕਿ ਉਹਨਾਂ ਦੇ ਮਨ ਅੰਦਰ ਅਗਰ ਰੱਬ ਨਹੀਂ ਵੱਸਦਾ ਤੇ ਇਸ ਸਰੀਰ ਦਾ ਇਸ ਜਿਸਮ ਦਾ ਕੀ ਫਾਇਦਾ ਤੇ ਬਾਕੀ ਵੀਰੋ ਅੱਜ ਦੀ ਕਥਾ ਤੁਸੀਂ ਦੇਖੀ ਹੈ ਹਨੂਮਾਨ ਜੀ ਦੇ ਬਾਰੇ ਗਿਆਨੀ ਸੰਸਕੀ ਮਸਕੀਰਾਂ ਨੇ تفصیلی ਦੇ ਨਾਲ ਆਪਣੇ ਇਲਮ ਦੇ ਮੁਤਾਬਕ ਹਰ ਚੀਜ਼ ਖੋਲ ਖੋਲ ਕੇ بیان ਕੀਤੀ ਅੱਜ ਦੀ ਕਥਾ ਵੀਰੋ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੇ ਰਾਏ ਦਾ اظہار لازمی ਕਰਿਓ ਆਪਣਾ ਰਕੋਟੇ ਇਸਲਾਖਿਆ ਰਬਰਾਕ